ਜੰਮੂ ਕਸ਼ਮੀਰ ਦੇ Pahalgam ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਨੇ pakistan ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਤੇ ਸਿੰਦੂਰ ਮਿਸ਼ਨ ਦੇ ਤਹਿਤ ਕਈ ਜਿਹੜੇ ਆਤੰਕੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ ਹੈ ਔਰ ਇਹਦੇ ਵਿੱਚ ਸੌ ਦੇ ਕਰੀਬ ਜਿਹੜੇ ਆਤੰਕੀ ਮਾਰੇ ਗਏ ਸੀ, ਜਿਸ ਦੇ ਬਾਅਦ pakistan ਦੇ ਵਿੱਚ ਬੌਖਲਾਹਟ ਨਜ਼ਰ ਆਈ ਸੀਗੀ। ਔਰ ਉਸ ਬੌਖਲਾਹਟ ਦੇ ਬਾਅਦ pakistan ਵੱਲੋਂ ਜਿਹੜਾ ਅੱਜ ਦੇਰ ਸ਼ਾਮ ਨੂੰ ਰਾਤ ਦੇ ਸਮੇਂ ਦੇ ਵਿੱਚ ਡਰੋਨ ਅਟੈਕ ਕੀਤੇ ਗਏ, ਪੰਜਾਬ ਦੇ ਸਰਹੱਦੀ ਇਲਾਕਿਆਂ ਨੂੰ ਜਿਹੜਾ ਇਹ ਟਾਰਗੇਟ ਕੀਤਾ ਗਿਆ ਸੀਗਾ। ਤੇ ਉਸ ਤੋਂ ਪਹਿਲਾਂ ਅੱਜ ਸਰਕਾਰੀ ਰਿਪੋਰਟ ਵੀ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਭਾਰਤੀ ਵਾਯੂ ਸੈਨਾ ਨੇ ਜਿਹੜੇ ਕਿ ਮਿਸਾਈਲ ਅਟੈਕ ਸੀਗੇ ਉਹਨਾਂ ਨੂੰ ਮਾਰ ਗਿਰਾਇਆ ਸੀਗਾ ਔਰ ਪੰਦਰਾਂ ਸ਼ਹਿਰਾਂ ਤੇ ਇਹ ਅਟੈਕ ਹੋਣੇ ਸੀਗੇ। ਲੇਕਿਨ ਜਿਸ ਦੇ ਬਾਅਦ ਅੱਜ ਫੇਰ pakistan ਵੱਲੋਂ ਨਾਪਾਕ ਹਰਕਤ ਕਰਦੇ ਹੋਏ ਜਿਹੜੇ ਡਰੋਨ ਅਟੈਕ ਕੀਤੇ ਗਏ ਸੀਗੇ ਔਰ ਇਹ ਡਰੋਨ ਅਟੈਕ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋਏ ਸੀਗੇ ਔਰ ਜਿਸ ਦੀਆਂ ਕਈ ਵੀਡੀਓ ਵੀ ਵਾਇਰਲ ਹੋ ਕੇ ਸਾਹਮਣੇ ਆਈਆਂ। ਹਜੇ ਕਿ ਇਸ ਵੀਡੀਓ ਦੀ ਪੁਸ਼ਟੀ Punjab Tak ਦੀ ਟੀਮ ਨਹੀਂ ਕਰਦੀ ਹੈ, ਲੇਕਿਨ ਤੁਹਾਨੂੰ ਇੰਨਾ ਦੱਸ ਦਈਏ ਕਿ ਇਸ ਡਰੋਨ ਅਟੈਕ ਨੂੰ ਲੈ ਕੇ ਜਿਹੜਾ ਕਿ ਸਰਕਾਰ ਵੱਲੋਂ ਸਖਤ ਕਦਮ ਉਠਾਏ ਗਏ ਨੇ, ਬਲੈਕਆਊਟ ਕਰ ਦਿੱਤਾ ਗਿਆ ਹੈ ਪੂਰੇ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਅਟੈਕ ਹੋਏ ਸੀਗੇ ਤੇ ਉਸ ਦੇ ਬਾਅਦ ਜਿਹੜਾ ਸਖਤੀ ਹੈ ਉਹ ਵਧਾ ਦਿੱਤੀ ਗਈ ਹੈ। ਫਿਲਹਾਲ ਇਹ ਜਿਹੜੀਆਂ ਤਸਵੀਰਾਂ ਨੇ ਇਹ ਜਲੰਧਰ ਰੇਲਵੇ ਸਟੇਸ਼ਨ ਦੇ ਬਾਹਰ ਦੀਆਂ ਨੇ ਔਰ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਇੱਥੇ ਪੂਰੀ ਤਰ੍ਹਾਂ ਤਾਇਨਾਤ ਹੈ ਔਰ ਪੁਲਿਸ ਵੱਲੋਂ ਆਏ ਗਏ ਰਾਹਗੀਰਾਂ ਦੀ, ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਉਸ ਤੋਂ ਸਿਵਾਏ ਤੁਹਾਨੂੰ ਦੱਸ ਦਈਏ ਕਿ ਇੱਕ ਮੈਸੇਜ ਜਿਹੜਾ ਹੈਗਾ ਜਲੰਧਰ ਪ੍ਰਸ਼ਾਸਨ ਵੱਲੋਂ ਜਾਰੀ ਕੀਤਾ ਗਿਆ ਸੀਗਾ ਤੇ ਉਸ ਮੈਸੇਜ ਦੇ ਵਿੱਚ ਗਿਆ ਸੀ ਕਿ ਕੁਝ ਡਰੋਨ ਦੇਖੇ ਗਏ ਸੀ ਜਿਨ੍ਹਾਂ ਨੂੰ ਸੈਨਾ ਵੱਲੋਂ ਨਿਸ਼ਕ੍ਰਿय ਕੀਤਾ ਗਿਆ ਸੀਗਾ ਤੇ ਇੱਕ ਵੀਡੀਓ ਵੀ ਸੀ ਜਿਹੜੀ ਵਾਇਰਲ ਹੋ ਰਹੀ ਸੀਗੀ ਜਿਹੜੀ ਖੇਤਾਂ ਦੇ ਵਿੱਚ ਅੱਗ ਲੱਗਣ ਦੀ ਸੀ, ਉਸ ਨੂੰ ਲੈ ਕੇ ਵੀ ਕਿਹਾ ਕਿ ਇਸ ਵੀਡੀਓ ਨੂੰ ਜ਼ਿਆਦਾ ਨਾ ਫੈਲਾਓ, ਇਹ ਅਫਵਾਹਾਂ ਨਾ ਫੈਲਾਓ। ਤੇ ਉਸ ਦੇ ਬਾਅਦ ਅਧਿਕਾਰੀ ਸੂਤਰਾਂ ਵੱਲੋਂ ਇੱਕ ਹੋਰ ਮੈਸੇਜ ਆਉਂਦਾ ਹੈ ਕਿ ਜਲੰਧਰ 'ਚ ਦੇਰ ਰਾਤ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਜਿੰਨੇ ਵੀ ਡਰੋਨ ਸੀਗੇ ਨਿਸ਼ਕ੍ਰਿय ਕਰ ਦਿੱਤੇ ਗਏ ਸੀਗੇ। ਤੁਹਾਨੂੰ ਦੱਸ ਦਈਏ ਕਿ ਹਰ ਇੱਕ ਐਕਟੀਵਿਟੀ ਤੇ pakistan ਦੀ ਭਾਰਤ ਨਿਗਾਹ ਰੱਖ ਰਿਹਾ ਹੈ, ਜੋ ਵੀ pakistan ਵੱਲੋਂ ਅਟੈਕ ਕੀਤੇ ਜਾ ਰਹੇ ਉਹਨਾਂ ਨੂੰ ਨਿਸ਼ਕ੍ਰਿय ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਸਰਕਾਰ ਜਿਹੜੀ ਹੈ ਜਾਂ ਪ੍ਰਸ਼ਾਸਨ ਹੈ ਉਹ ਪੂਰੀ ਤਰ੍ਹਾਂ ਇਸ ਚੀਜ਼ ਨੂੰ ਲੈ ਕੇ ਅਲਰਟ ਹੈ ਔਰ ਇਸੀ ਦੇ ਚੱਲਦੇ ਬਲੈਕਆਊਟ ਜਿਹੜੇ ਕੀਤੇ ਗਏ ਨੇ ਤੇ ਦੂਸਰੇ ਪਾਸੇ ਪ੍ਰਸ- ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸਖਤੀ ਆ ਉਹ ਕੀਤੀ ਗਈ ਆ, ਹਰ ਇੱਕ ਆਏ ਗਏ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਦੇਸ਼ ਦਾ ਮਸਲਾ ਹੈ, ਦੇਸ਼ ਨਾਲ ਜੁੜਿਆ ਇਹ ਮਸਲਾ ਹੈ ਜਿਸ ਨੂੰ ਲੈ ਕੇ ਕਿ ਸਰਕਾਰ ਵੱਲੋਂ ਸਖਤ ਕਦਮ ਉਠਾਏ ਗਏ ਨੇ। ਔਰ ਦੂਸਰੇ ਪਾਸੇ ਭਾਰਤ ਸਰਕਾਰ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜਿਸ ਦੀ ਅਸੀਂ ਪਾਲਣਾ ਕਰਦੇ ਹਾਂ ਔਰ ਉਸੇ ਪਾਲਣਾ ਦੇ ਤਹਿਤ ਅਸੀਂ ਜਿਹੜੀ ਪਲ ਪਲ ਦੀ ਜਾਣਕਾਰੀ ਉਹ ਜ਼ਰੂਰ ਦਿਖਾਉਂਦੇ ਹਾਂ, ਲੇਕਿਨ ਅਸੀਂ ਕੋਈ ਇੱਦਾਂ ਦੀ ਐਕਟੀਵਿਟੀ ਨਹੀਂ ਦਿਖਾਵਾਂਗੇ ਜੋ ਐਡਵਾਈਜ਼ਰੀ ਦੇ ਵਿੱਚ ਜਾਰੀ ਕੀਤੀ ਗਈ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।